ਸੇਵਕ, ਮੈਨੂੰ ਦੱਸੋ, ਜਦੋਂ ਇਹਦਾ ਵਿਆਹ ਹੋਇਆ ਸੀ ਨਾ, ਉਦੋਂ ਤੋਂ ਕੁਝ ਵੀ ਨਹੀਂ ਕਰਵਾ ਪਾਏ ਘਰ ਦਾ। ਇਹ ਤੇ ਮੇਰਾ ਇਰਾਦਾ ਹੈ ਹੁਣ ਲਾਗੇ ਆ ਰਹੀ ਦੀਵਾਲੀ ਤੇ ਥੋੜਾ ਜਿਹਾ ਕਰਾ ਲਈਏ ਚੇਂਜ। ਵੇਖੋ ਨਾ, ਲਾਈਟ ਜੇ ਕਲਰ ਚੰਗੇ ਨਹੀਂ ਲੱਗਦੇ ਘਰ ਦੇ, ਇੰਟੀਰੀਅਰ ਚੇਂਜ ਕਰੀਏ ਥੋੜਾ।
ਮੰਮੀ, ਹਲੇ ਤੇ ਦੋ ਕੁ ਸਾਲ ਵੀ ਨਹੀਂ ਹੋਏ ਮੇਰੇ ਵਿਆਹ ਤੋਂ ਪਹਿਲਾਂ ਤੇ ਕਰਾਇਆ, ਚੰਗਾ ਭਲਾ ਤਾਂ ਹੈਗਾ, ਠੀਕ ਤਾਂ ਹੈਗਾ ਵਾ।
ਹਾਏ ਨਹੀਂ, ਕਿੱਥੇ ਠੀਕ ਹੈਗਾ।
ਵੀਰੇ, ਮੇਰੀ ਗੱਲ ਸੁਣ, ਮੰਮੀ ਕੋਲ ਨਾ ਨੋਟ ਜ਼ਿਆਦਾ ਹੈ, ਉਹ ਭੁੜਕਦੇ ਫਿਰਨ ਡਿਆ ਵੀ ਕਿਸੇ ਬੰਨੇ ਲੱਗੇ।
ਉਹ ਨਹੀਂ ਨਹੀਂ, ਨੋਟਾਂ ਦੀ ਨਹੀਂ ਗੱਲ ਹੈਗੀ।
ਮੇਨ ਗੱਲ ਇਹ।
ਪਤਾ ਕੀ ਹੈ, ਮਾਹੌਲ ਦੇ ਮੁਤਾਬਕ ਚੱਲਣਾ ਚਾਹੀਦਾ। ਵੇਖ, ਪਤਾ ਅੰਜੂ ਹੁੰਦੀ ਸੀ ਨਾ, ਝੱਟ ਹੀ ਆਪੇ ਹੀ ਸਾਰਾ ਕੁਝ ਮੈਨੇਜ ਕਰ ਲੈਂਦੀ ਹੁੰਦੀ ਸੀਗੀ। ਹੈ ਉਹਨੂੰ ਪਤਾ ਹੁੰਦਾ ਸੀ ਆਹ ਆਹ ਗੁਲਦਸਤਾ ਇੱਥੋਂ ਚੁੱਕ ਕੇ ਹੁਣ ਉੱਥੇ ਰੱਖ ਦੇਣਾ, ਉੱਥੋਂ ਵਾਲੀ ਚੀਜ਼ ਇੱਥੇ ਲਾ ਦੇਣੀ ਹੈ। ਹੈ ਤੇ ਹੁਣ ਵਾਲਪੇਪਰ ਵਗੈਰਾ ਵਾਲਾ ਜ਼ਮਾਨਾ ਹੈ ਤੇ ਜਰਾ ਕੁ ਚੇਂਜ ਕਰ ਲਈਏ।
ਮੰਮੀ, ਮੇਰੀ ਗੱਲ ਸੁਣੋ, ਮੇਰੇ ਲਾਗੇ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰੋ।
ਤੇ ਤੇਰੇ ਲਾਗੇ ਹੋਰ ਕਿਹੜੀਆਂ ਗੱਲਾਂ ਕਰੀਏ?
ਮੇਰੇ ਲਾਗੇ ਗੱਲਾਂ ਕਰਿਆ ਕਰੋ, ਘਰ ਦੇ ਵਿੱਚ ਅੱਜ ਗੱਡੀ ਕਿਹੜੇ ਰੰਗ ਦੀ ਲਿਆਉਣੀ ਆ, ਮੋਟਰਸਾਈਕਲ ਕਿਹੜੇ ਰੰਗ ਦਾ ਲਿਆਉਣਾ ਹੈ, ਬੁਲਟ ਲਿਆਉਣਾ ਹੈ ਕਾਲੇ ਰੰਗ ਦਾ ਜਾਂ ਕਿਹੜੇ ਰੰਗ ਦਾ, ਇਹੋ ਜਿਹੀਆਂ ਗੱਲਾਂ ਕਰਿਆ ਕਰੋ। ਆ ਘਰ ਘੂਰ ਦੇ ਮੇਰੇ ਲਾਗੇ ਬਹਿ ਕੇ ਗੱਲਾਂ ਕਰੀ ਜਾਂਦੇ।
ਆ ਮੇਰੀ ਗੱਲ ਸੁਣ ਪਤੰਦਰਾ, ਤੇਰਾ ਵੀ ਕੱਲ ਨੂੰ ਵਿਆਹ ਕਰਨਾ, ਤੂੰ ਸਾਰੀਆਂ ਗੱਲਾਂ ਵਿੱਚ ਰਹਿ ਕੇ ਨਾ ਵਿੱਚ ਵੇਖਿਆ ਕਰ, ਘਰ ਦਾ ਮਾਹੌਲ ਚਾਲ ਵੇਖਿਆ ਕਰ।
ਹਾਂ, ਦੋਵਾਂ ਜੀਆਂ ਕਲੀ ਮਾਰਨੀ ਅਸੀਂ ਜਿੱਦਾਂ ਦੀਆਂ ਤੁਸੀਂ ਗੱਲ।
ਉਹ ਨੀ ਸਾਨੂੰ ਪਤਾ ਗੁਰੂਆ, ਕਲੀ ਮਾਰ ਲਿਆ ਕਰੀ, ਜੋ ਮਰਜ਼ੀ ਕਰ ਲਿਆ ਕਰ।
ਹਾਂ,
ਨਹੀਂ, ਫਿਰ ਤੇਰੀ ਘਰ ਦੀ ਨੇ ਕਹਿਣਾ ਹੈ ਕਿ ਲੈ ਤੇਰਾ ਘਰ ਨੀ ਵਧੀਆ ਬਣਿਆ, ਤਾਂ ਕਰਕੇ ਮੈਂ ਕਹਿੰਨੀ ਆ ਤੇਰੇ ਵਿਆਹ ਤੋਂ ਪਹਿਲੇ ਪਹਿਲੇ ਹੁਣ ਇੱਕ ਵਾਰੀ ਵਧੀਆ ਜਿਹਾ ਕਰ ਲਈਏ।
ਫੇਰ ਆਖਣਗੇ ਇਹ ਤੇਰੀ ਆਖਣਗੇ ਤੇਰੀ ਮੰਮੀ ਨੇ ਆਪਣੀ ਮਰਜ਼ੀ ਕੀਤੀ, ਇੱਥੇ ਵੀ ਉੱਥੇ ਵੀ ਮੇਰਾ ਨਾਮ ਵੀ ਲੈ ਦੇਣਗੇ।
ਹਾਂ,
ਮੈਂ ਚੱਲਿਆ, ਤੁਸੀਂ ਤੇ ਹੋਰ ਗੱਲਾਂ ਛੇੜ ਕੇ ਬਹਿ ਗਏ।
ਓਏ ਬਹਿ ਜਾ, ਲੈ ਵੇਖ ਲੋ, ਇਹ ਸਾਰੇ ਗੱਲਾਂ ਕੰਨੀ ਕਤਰਾਉਂਦਾ ਜੇ।
ਚੱਲ ਵੇਖਿਆ, ਵਿਆਹ ਦਾ ਅਹ ਵਿਆਹ ਦਾ ਨਾਂ ਲੈ ਦੋ ਤੇ ਉਸੇ ਵੇਲੇ ਹੀ ਭੱਜ ਜਾਂਦਾ।
ਤਾਂ ਕੋਈ ਹਾਲ ਨਹੀਂ। ਮੰਮੀ, ਸੇਵਕ ਤੇ ਚਲ ਗਿਆ, ਤੁਹਾਨੂੰ ਪਤਾ ਇਦਾਂ ਕਰ ਦੇਣਾ। ਤੁਸੀਂ ਦੱਸੋ ਕਰਨਾ ਕੀ ਹੈ, ਜਿਹੜੀ ਮੇਨ ਗੱਲ ਵਾ।
ਮੈਂ ਚਾਹੁੰਦੀ ਸੀ ਥੋੜਾ ਜਿਹਾ ਨਾ ਚੇਂਜ ਕਰ ਲਈਏ।
ਹੂੰ।
ਹਾਂਜੀ ਮੰਮੀ, ਕੀ ਗੱਲਾਂ ਕਰਦੇ ਜੇ? ਕੀ ਚੇਂਜ ਕਰਵਾਉਣ ਲੱਗੇ ਜੇ?
ਪਤਾ ਹਰਪ੍ਰੀਤ, ਮੈਂ ਸੋਚਦੀ ਸੀ ਵੀ ਘਰ ਦੀ ਨਾ ਲਾਈਟ ਜੇ ਕਲਰ ਦੀ ਕਲੀ ਵਗੈਰਾ ਹੋਈ ਹੋਈ ਹੈ, ਡਿਸਟੈਂਪਰ ਜਿਹੜਾ ਨਾ ਸਹੀ ਜਿਹਾ ਨਹੀਂ ਲੱਗਦਾ ਮੈਨੂੰ। ਮੈਂ ਕਹਿੰਦੀ ਥੋੜਾ ਜਿਹਾ ਚੇਂਜ ਕਰਵਾਈਏ ਤੇ ਪਰਦੇ ਪੁਰਦਿਆਂ ਦਾ, ਸੋਫੇ ਦੀ ਸੈਟਿੰਗ ਥੋੜਾ ਜਿਹਾ ਸੋਚਦੀ।
ਹਾਂ ਮੰਮਾ, ਮੈਨੂੰ ਵੀ ਲੱਗਦਾ ਹੈ ਹੁਣ ਤੁਹਾਨੂੰ ਕਰਵਾ ਲੈਣਾ ਚਾਹੀਦਾ। ਮੇਰੇ ਖਿਆਲ ਦੋ ਸਾਲ ਤੇ ਹੋ ਗਏ ਹਨਾ, ਤੁਸੀਂ ਦੱਸਿਆ ਸੀ ਕਰਵਾਏ ਨੂੰ।
ਹਾਂ, ਤੇਰੇ ਵਿਆਹ ਤੋਂ ਪਹਿਲਾਂ ਦੋ ਸੌ।
ਤੇ ਮੇਰੀ ਤੁਸੀਂ ਮੰਨੋ ਨਾ ਤੇ ਵਾਲਪੇਪਰ ਲਗਵਾਉਂਦੇ ਆ ਡਾਰਕ ਕਲਰ ਦੇ ਅੱਜ ਕੱਲ ਹਨਾ, ਤੇ ਤੁਹਾਡੇ ਰੂਮ ਚ ਅਲੱਗ ਹੋਏਗਾ, ਸਾਡੇ ਰੂਮ ਚ ਅਲੱਗ ਹੋਏਗਾ ਤੇ ਸੇਵਕ ਦੇ ਰੂਮ ਚ ਅਲੱਗ। ਕਿਉਂ ਜੀ, ਦੱਸੋ ਹਨਾ?
ਚਲੋ ਮੰਮੀ ਦੀ ਸਲਾਹ ਨਾਲ ਹੀ ਆ, ਵੇਖ ਲੈਂਦੇ।
ਵੈਸੇ ਨਾ ਵੱਡੀ ਆਈ ਸਲਾਹਾਂ ਦੇਣ ਵਾਲੀ, ਤੂੰ ਨਾ ਜਾ ਕੇ ਆਟਾ ਦਾਲ ਹੀ ਵੇਖ, ਕਿੰਨੀ ਦਾਲ ਚਾਹੀਦੀ ਹੈ, ਕਿੰਨੇ ਘਰ ਦੇ ਮੈਂਬਰ ਹੈ, ਕਿੰਨੀ ਦਾਲ ਬਣਾਉਣੀ ਹੈ, ਕਿੰਨਾ ਆਟਾ ਗੁੰਨਣਾ ਤੇ ਕਿੰਨੀਆਂ ਰੋਟੀਆਂ ਬਣਾਉਣੀਆਂ। ਮੈਨੂੰ ਨਾ ਸਹੀ ਸਲਾਹਾਂ ਦੇਣ ਵਾਲੀ ਨਾ ਮੇਰੀ ਧੀ ਹੈਗੀ ਹੈ, ਮੇਰੇ ਪੁੱਤਰ ਬੈਠੇ ਮੇਰੇ ਕੋਲ, ਮੈਂ ਪੁੱਛ ਲਾਂਗੀ ਉਹਨਾਂ ਤੋਂ ਮੈਂ ਕੀ ਕਰਨਾ ਹੈ। ਪਤਾ ਤੂੰ ਇੰਨਾ ਮਹਿੰਗੇ ਖਰਚੇ ਦਾ ਕ- ਦੱਸਤਾ ਨਾ ਸਮਾਨ ਸਾਰਾ ਕੁਛ ਵੀ ਇੰਜ ਕਰ ਲੈਂਦੇ ਆ, ਥ੍ਰੀ ਡੀ ਵਾਲਪੇਪਰ ਲਗਵਾ ਲੈਂਦੇ ਆ। ਮੇਰੀ ਧੀ ਹੁੰਦੀ ਸੀ ਨਾ, ਉਹ ਜੈਨੂਅਨ ਜੇ ਖਰਚੇ ਦੇ ਵਿੱਚ ਉਹਨੇ ਸਾਰਾ ਮੈਨੇਜ ਕਰ ਦੇਣਾ ਹੁੰਦਾ ਸੀ।
ਮੰਮਾ, ਇਹ ਵੀ ਜੈਨੂਅਨ ਖਰਚਾ ਹੀ ਹੁੰਦਾ ਹੈ, ਪਰ ਅਹ, ਚਲੋ ਕੋਈ ਨਹੀਂ, ਮੈਂ ਜਾਣੀ ਕਿਚਨ ਚ।
ਮੰਮੀ ਦੀ ਗੱਲ ਤੇ ਸੁਣ ਲੈਂਦੇ ਪਹਿਲਾਂ ਤੁਸੀਂ, ਪਹਿਲਾਂ ਹੀ ਬੋਲਣ ਲੱਗ ਪਏ ਜੀ।
ਵੇਖ, ਪਤਾ ਕੀ ਹੈ ਸੁੱਖ, ਮੈਂ ਨਾ ਮੈਨੂੰ ਪਤਾ ਇਹਨੇ ਕਿੰਨ- ਕਿੱਦਾਂ ਦੀ ਸਲਾਹ ਦੇਣੀ ਹੈ ਤੇ ਕੀ ਇਹਨੇ ਕਰਨਾ ਹੈ।
ਹਮ।
ਅੰਜੂ ਨੇ ਵੇਖਿਆ ਸੋਫਾ ਲਿਆ ਸੀ ਨਾ?
ਹਾਂ, ਸੋਫੇ ਤੇ।
ਹਨਾ?
ਹੂੰ।
ਤੇ ਪਹਿਲਾਂ ਵੇਖ ਸੈਟੀਆਂ ਜੀਆਂ ਹੁੰਦੀਆਂ ਸੀ ਆਪਣੇ ਘਰ 'ਚ, ਹਨਾ? ਉਹਨੂੰ ਪਤਾ ਵੀ ਕਿਵੇਂ ਦੀ ਜਿਹੜੀ ਹੈ ਨਾ ਹੁਣ ਟ੍ਰੈਂਡ ਚੱਲਦਾ ਹੈ, ਉਹਨੇ ਉਹਦੇ ਅਕੋਰਡਿੰਗ ਸੋਫਾ ਲਿਆਂਦਾ ਹੈ।
ਮੰਮੀ, ਪਤਾ ਗੱਲ ਕੀ ਆ, ਹੁਣ ਆਪਾਂ ਇਹਨੂੰ ਵੀ ਮੌਕਾ ਦੇਵਾਂਗੇ, ਫੇਰ ਇਹਨੂੰ ਪਤਾ ਲੱਗੂਗਾ। ਹੁਣ ਜੇ ਆਪਾਂ ਸਭ ਕੁਝ ਅੰਜੂ ਤੇ ਛੱਡ ਛੱਡਾਂਗੇ, ਉਹ ਡੈਕੋਰੇਸ਼ਨ ਚਲੋ ਸੋਹਣੀ ਕਰਦੇ ਨੇ, ਵਧੀਆ ਕਰਦੇ ਨੇ ਆਪਣੇ ਹਿਸਾਬ ਨਾਲ, ਕੱਲ ਨੂੰ ਉਹ ਵੀ ਆਪਣਾ ਦਿਮਾਗ ਲਾਊਗੀ, ਆਪਣੇ ਹਿਸਾਬ ਨਾਲ ਵੀ ਕੱਲ ਨੂੰ ਆਪਣਾ ਘਰ ਬਣਾਊਗੀ, ਵਧੀਆ ਹੀ ਹੋਊਗਾ ਸਭ ਕੁਝ।
ਨਹੀਂ, ਤੂੰ ਇੱਕ ਵਾਰੀ ਮੈਨੂੰ ਨਾ ਕੁੜੀ ਨੂੰ ਫੋਨ ਕਰ ਲੈਂਦੇ।
ਚਲੋ ਠੀਕ ਆ ਮੰਮੀ, ਜਿੱਦਾਂ ਤੁਹਾਨੂੰ ਚੰਗਾ।
ਆਹੋ, ਮੈਂ ਉਹ ਤੋਂ ਇੱਕ ਵਾਰੀ ਸਲਾਹ ਲੈ ਕੇ ਨਾ ਫੇਰ ਹੀ ਮੈਂ ਕਰਨਾ ਕੁਛ।
ਮੈਂ ਤਾਂ ਸੋਚਿਆ ਸੀ ਲੱਗੇ ਹੱਥ ਮੰਮੀ ਨੂੰ ਇਹ ਵੀ ਕਹੂੰਗੀ ਕਿ ਕਿਚਨ ਦਾ ਸਾਰਾ ਸਮਾਨ ਚੇਂਜ ਕਰਾ ਦਿਓ, ਇਹ ਡੱਬੇ ਕਿੱਦਾਂ ਦੇ ਹੋਏ ਪਏ ਨੇ। ਮੰਮੀ ਨੇ ਮੈਨੂੰ ਕਰੋਕਰੀ ਦਿਖਾਈ ਸੀ ਬੈੱਡ 'ਚ ਪਈ ਹੋਈ, ਮੈਂ ਕਿਹਾ ਚਲੋ ਕਹੂੰਗੀ ਇਹਨੂੰ ਸਾਂਭ ਦੋ ਕਿਤੇ ਸਟੋਰ 'ਚ ਤੇ ਉਹ ਨਵੀਂ ਕਢਾ ਦਿਓ, ਪਰ ਇੱਥੇ ਤੇ ਮੇਰੀ ਸੁਣਦਾ ਕੋਈ ਨਹੀਂ। ਬੰਦਾ ਸਲਾਹ ਹੀ ਲੈ ਲੈਂਦਾ, ਬੋਲਣ ਵੀ ਨਹੀਂ ਦਿੰਦੇ ਹੈਗੇ।
ਕੀ ਗੱਲ ਹੋ ਗਈ ਆ? ਕੰਧਾਂ ਨਾਲ ਗੱਲਾਂ ਕਰੀ ਜਾਂਦੀ ਆ।
ਕੰਧਾਂ ਨਾਲ ਹੀ ਗੱਲਾਂ ਕਰਨੀਆਂ ਜਦੋਂ ਘਰ ਕੋਈ ਸੁਣਦਾ ਹੀ ਨਹੀਂ ਹੈਗਾ।
ਕਿਉਂ, ਕੀ ਗੱਲ ਹੋ ਗਈ ਆ?
ਦੇਖੋ ਨਾ, ਡੱਬੇ ਕਿੱਦਾਂ ਦੇ ਪੀਲੇ ਪੈ ਗਏ ਨੇ। ਤੇ ਮੈਂ ਸੋਚਿਆ ਸੀ ਮੰਮੀ ਨੂੰ ਕਹੂੰਗੀ ਕਿ ਮੰਮੀ ਜਿਹੜਾ ਕਹਿ ਰਹੇ ਨੇ ਘਰ ਚੇਂਜ ਸਭ ਕੁਝ, ਵਾਲਪੇਪਰ ਵਗੈਰਾ ਚੇਂਜ ਕਰਨਾ, ਕੋਈ ਪੇਂਟ, ਤੇ ਮੈਂ ਕਿਹਾ ਸੀ ਕਿਚਨ 'ਚ ਸਾਰਾ ਦਿਨ ਅਸੀਂ ਹੋਣਾ ਹੁੰਦਾ ਹੈ। ਸ਼ੌਂਕ ਹੁੰਦਾ ਇੱਕ ਲੇਡੀ ਨੂੰ, ਤੇ ਮੈਨੂੰ ਵੀ ਬੜਾ ਸ਼ੌਂਕ ਹੈਗਾ। ਮੰਮੀ ਨੇ ਨਾ ਮੈਨੂੰ ਬੈੱਡ ਆਪਣੇ ਸੀ ਨਾ ਜਿਹੜਾ ਉਹਨਾਂ ਦੇ ਰੂਮ 'ਚ ਪਿਆ ਹੋਇਆ, ਉਸ ਨੂੰ ਕਰੋਕਰੀ ਦਿਖਾਈ ਸੀ, ਬੜੀ ਸੋਹਣੀ ਹੈਗੀ ਸੀ। ਤੇ ਮੰਮਾ ਨੂੰ ਕਹੋ ਹਾਂ, ਮੇਰੀ ਤਾਂ ਉਹਨਾਂ ਨੇ ਸੁਣਨੀ ਨਹੀਂ, ਮੈਨੂੰ ਤਾਂ ਬੋਲਣ ਨਹੀਂ ਦੇਣਾ।
ਹੂੰ।
ਉਹਨਾਂ ਨੂੰ ਕਹੋ ਹਾਂ ਕਿ ਉਹ ਕਰੋਕਰੀ ਕੱਢ ਦੋ ਤੇ ਆਹ ਜਿਹੜੇ ਪੁਰਾਣਾ ਪਿਆ ਨਾ ਸਮਾਨ, ਇਹ ਸਟੋਰ 'ਚ ਰੱਖ ਦੋ ਤੇ ਇਹ ਡੱਬੇ ਇਹਨੂੰ ਵੀ ਚੇਂਜ ਕਰਾ ਦਿਓ।
ਤੂੰ ਮੇਰੀ ਗੱਲ ਸੁਣ ਯਾਰ, ਮੰਮੀ ਆਪਣੀ ਜਗ੍ਹਾ ਤੇ ਸਹੀ ਨੇ, ਉਹ ਪੁਰਾਣੀ ਸੋਚਦੇ ਨੇ ਹਨਾ, ਉਹ ਆਪਣੀ ਸੋਚਦੇ ਆ। ਜਿਹੜੀ ਚੀਜ਼ ਚਾਹੀਦੀ ਤੂੰ ਮੈਨੂੰ ਦੱਸ, ਮੈਂ ਤੈਨੂੰ ਉਹ ਚੀਜ਼ ਲਿਆ ਦੂੰਗਾ।
ਹੁਣ ਤੁਹਾਨੂੰ ਦੱਸ ਤਾਂ ਦਿੱਤਾ ਹੈ ਤੇ ਤੁਸੀਂ ਵੀ ਆਪੇ ਥੋੜੀ ਲੈ ਆਓਗੇ, ਮੰਮੀ ਨੇ ਤੁਹਾਨੂੰ ਕਹਿਣਾ ਆਹ ਕਿਉਂ ਲੈ ਆਏ, ਉਹ ਕਿਉਂ ਲੈ ਆਏ। ਤੁਸੀਂ ਉਹਨਾਂ ਨੂੰ ਕਹੋ, ਉਹ ਬੈੱਡ ਚੋਂ ਕਰੋਕਰੀ ਕੱਢ ਦੇਣਗੇ ਤੇ ਆਹ ਸਟੋਰ 'ਚ ਲਗਾ ਦੇਣ।
ਪ੍ਰੀਤ, ਸ਼ੁਰੂ ਤੋਂ ਅੰਜੂ ਹਰ ਇੱਕ ਚੀਜ਼ ਸਾਂਭਦੀ ਰਹੀ ਘਰ ਦੇ ਵਿੱਚ, ਤੈਨੂੰ ਪਤਾ ਵਾ, ਨਾਲ ਮੰਮੀ ਨੂੰ ਵੀ ਪਤਾ ਹਰ ਇੱਕ ਗੱਲ ਦਾ। ਤੂੰ ਜੋ ਜੋ ਗੱਲਾਂ ਕਰੇਗੀ ਉਹਨਾਂ ਦੇ ਢਿੱਡ 'ਚ ਵੜੇਗੀ, ਫੇਰ ਹੀ ਸਾਰੇ ਹੋਣਗੇ। ਕੱਲ ਨੂੰ ਤੇਰੀ ਚੱਲਣੀ ਆ, ਜੋ ਕੁਛ ਹੋਊਗਾ ਤੇਰੀ ਮਰਜ਼ੀ ਨਾਲ ਹੋਊਗਾ। ਤੂੰ ਸਾਰੀਆਂ ਟੈਨਸ਼ਨਾਂ ਛੱਡ ਤੇ ਘੁੱਟ ਚਾਹ ਬਣਾ, ਮੇਰਾ ਸਿਰ ਬੜਾ ਪੀੜ ਹੋਣ ਡਿਆ ਈ।
ਬਣਾ ਦਿੰਦੀ। ਕਿਵੇਂ ਦੱਸਾਂ ਇਹਨਾਂ ਨੂੰ, ਜਿਵੇਂ ਇਹ ਅੰਜੂ ਦੀਦੀ ਅੰਜੂ ਦੀਦੀ ਕਰਦੇ ਨੇ, ਏਦਾਂ ਮੈਨੂੰ ਵੀ ਨਾ ਉਹਦਾ ਸਾਰੇ ਪ੍ਰੀਤ ਪ੍ਰੀਤ ਕਰਦੇ ਨੇ।
ਕਿਵੇਂ ਦੱਸਾਂ ਇਹਨਾਂ ਨੂੰ ਕਿ ਮੈਨੂੰ ਜਿੰਨਾ ਸ਼ੌਂਕ ਹੈ ਨਾ, ਸ਼ਾਇਦ ਹੀ ਕਿਸੇ ਨੂੰ ਹੋਏਗਾ ਘਰ ਡੈਕੋਰੇਟ ਕਰਨ ਦਾ। ਮੈਂ ਤਾਂ ਕਿੰਨਾ ਕੁਝ ਸੋਚਿਆ ਹੋਇਆ ਸੀ ਤੇ ਗੱਲ ਸੁਣ ਤੇ ਸਹੀ, ਸਟਾਰਟ ਤੇ ਕਰਨ ਤੇ ਮੈਂ ਆਪਣਾ ਦੱਸਾਂਗੀ ਆਪਣੀ ਵੀ ਇੱਥੇ ਇਹ ਕਰਵਾਓ, ਉੱਥੇ ਕਰਾਓ, ਪਰ ਅੱਗੋਂ ਮੰਮੀ ਨੇ ਗੱਲ ਹੀ ਖਤਮ ਕਰ ਦਿੱਤੀ। ਬੋਲਣ ਕਿੱਥੇ ਦਿੰਦੇ ਨੇ। ਜੇ ਉਦੋਂ ਮੈਂ ਕਿਹਾ ਮੌਸਮ ਬਦਲ ਗਿਆ ਮੰਮਾ, ਤੇ ਚਲੋ ਚੱਲਦੇ ਆਂ, ਗਰਮ ਬੈੱਡ ਸ਼ੀਟ ਲੈ ਆਈਏ, ਉਦੋਂ ਵੀ ਨਹੀਂ ਬੋਲਣ ਦਿੱਤਾ। ਤੂੰ ਤੇ ਕਮਲੀ ਹੈਗੀ ਆ, ਤੈਨੂੰ ਕੀ ਪਤਾ ਹੈ ਚੀਜ਼ਾਂ ਦਾ, ਮੇਰੀ ਕੁੜੀ ਨੂੰ ਪਤਾ ਹੈ। ਉਦੋਂ ਵੀ ਅੰਜੂ ਦੀਦੀ ਨੂੰ ਨਾਲ ਲੈ ਗਏ। ਬਸ ਮੇਰਾ ਘਰ ਹੈ, ਮੈਨੂੰ ਵੀ ਸ਼ੌਂਕ ਹੈ, ਮੈਂ ਵੀ ਚੰਗੇ ਘਰੋਂ ਆਈ ਆ। ਉੱਥੇ ਇੱਕ ਇੱਕ ਚੀਜ਼ ਮੈਨੂੰ ਪੁੱਛਦੇ ਨੇ, ਪ੍ਰੀਤ ਦੱਸ ਕੀ ਠੀਕ ਲੱਗੂਗਾ, ਪ੍ਰੀਤ ਦੱਸ। ਤਾਂ ਭਾਬੀਆਂ ਵੀ ਪੁੱਛਦੀਆਂ ਨੇ। ਤੇ ਇੱਥੇ ਚੰਗੇ ਘਰੋਂ ਆਈ ਆ ਮੈਂ, ਸਿਆਣੀ ਮਾਪਿਆਂ ਦੀ ਧੀ, ਤੇ ਕਮਲੀ ਕਮਲੀ ਕਹਿ ਕੇ ਮੈਨੂੰ ਕਮਲੀ ਕਰ ਦਿੱਤਾ ਇਹਨਾਂ ਨੇ।
ਚੁੱਪ ਕਰ ਗਈ ਐ, ਕਹਿ ਲਾ ਹੁਣ ਕੀ ਕਹਿਣਾ ਈ।
ਕੀ ਗੱਲ ਹੋ ਗਈ, ਕਿਹੜੀ ਸਲਾਈ ਪੇਜ ਹੈ ਨੌ ਸੱਸ?
ਜੀ ਮੈਂ ਮੰਮੀ ਨੂੰ ਕਹਿ ਰਹੀ ਸੀ ਗਰਮ ਸੂਟ ਲੈਣੇ ਨੇ ਤੇ ਮੈਨੂੰ ਇਹਨਾਂ ਨਾਲ ਭੇਜ ਦਵੋ, ਮੇਰੀ ਆਪਣੀ ਚੁਆਇਸ ਹੋ ਜਾਏਗੀ ਆਪਣਾ।
ਤੈਨੂੰ ਬੜਾ ਚੱਜ ਆ ਖਰੀਦਣ ਦਾ ਕੱਪੜੇ, ਪਤਾ ਮੈਨੂੰ ਕਿਹੋ ਜਿਹੀ ਚੋਇਸ। ਕੱਲ ਸਵੈਟਰ ਦਿੱਤਾ ਸੀ ਪਾਉਣ ਨੂੰ, ਪਾਇਆ?
ਜੀ ਉਹ ਤੁਹਾਨੂੰ ਦੱਸਿਆ ਤੇ ਸੀ, ਮੈਨੂੰ ਪਸੰਦ ਨਹੀਂ ਆਇਆ ਉਹ।
ਆਹੋ, ਸਿਤਾਰਿਆਂ ਸਿੱਪੀਆਂ ਸਿਤਾਰਿਆਂ ਵਾਲਾ ਕੋਈ ਜਾਂ ਟੈਡੀ ਬੀਅਰ ਵਗੈਰਾ ਬਣਿਆ ਵਾਲਾ ਪਾਣਾ ਹੋਣਾ ਕੋਈ। ਸਾਡੀ ਚੋਇਸ ਤਾਂ ਪਸੰਦ ਆਂਦੀ ਨਹੀਂ ਨਾ ਇਹਨੂੰ।
ਚਲੋ ਮੰਮੀ ਤੁਸੀਂ ਨਾਲ ਜਾ ਕੇ ਲਿਆ ਦੇਣਾ ਜਿਹੜਾ ਉਹਨੂੰ ਉਹਨੂੰ ਕੀ ਪਤਾ, ਉਹਨੂੰ ਸਹੀ ਹੈ ਸਹੀ ਹੈ ਪਤਾ ਲੱਗੂਗਾ ਉਹਨੂੰ ਵੀ।
ਕੋਈ ਨਹੀਂ ਗੱਲ, ਮੈਂ ਕਰਨ ਲੱਗੀ ਫੋਨ ਅੰਜੂ ਨੂੰ, ਅੰਜੂ ਆਂਦੀ ਹੈ ਤੇ ਲੈ ਆਨੇ ਅਸੀਂ ਜਾ ਕੇ ਸੂਟ।
ਚਲੋ ਠੀਕ ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ।
ਮੰਮਾ ਮੈਨੂੰ ਵੀ ਨਾਲ ਲੈ ਜਿਓ, ਚੀਜ਼ ਤੇ ਮੈਂ ਪਾਣੀ ਆ ਨਾ, ਤੇ ਮੈਨੂੰ ਹੀ ਪਤਾ ਹੋਏਗਾ।
ਨਹੀਂ, ਅਸੀਂ ਗਲਤ ਲਿਆਵਾਂਗੇ ਚੀਜ਼ ਤੇਰੇ ਲਈ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦੇ। ਹਲੇ ਨਾ ਆਪਣੀਆਂ ਕਮਲੀਆਂ ਜੀਆਂ ਨਾ ਮਾਰਿਆ ਕਰ ਬਹੁਤੀਆਂ, ਤੇਰੀਆਂ ਕਮਲੀਆਂ ਨਹੀਂ ਚੱਲਣੀਆਂ ਇੱਥੇ। ਮੇਰੀ ਧੀ ਸਿਆਣੀ ਹੈਗੀ ਐ, ਸਿਆਣਪ ਹੈ ਨਹੀਂ ਜਰਾ ਜਿੰਨੀ ਤੇਰੇ ਚ। ਆਂਦੀ ਹੈ, ਵੇਖੀ ਕਿੰਨੀ ਸਿਆਣਪ ਨਾਲ ਸਾਰਾ ਕੁਝ ਮੈਨੇਜ ਕਰਕੇ ਸਾਰਾ ਕੁਝ ਦੱਸ ਕੇ ਜਾਊਗੀ ਤੈਨੂੰ।
ਚੱਲ ਜੇ ਮੰਮੀ ਕੁਛ ਕਹਿੰਦੇ ਆ, ਸੋਚ ਸਮਝ ਕੇ ਕਹਿੰਦੇ ਆ, ਜਿੱਦਾਂ ਮੰਮੀ ਨੂੰ ਠੀਕ ਲੱਗਦਾ ਕਰ ਲੈਂਦੇ।
ਚਲੋ ਠੀਕ ਹੈ।
ਹਾਂ, ਮੈਂ ਤਾਂ ਠੀਕ ਹਾਂ, ਤੂੰ ਦੱਸ
ਕੀ ਗੱਲ ਅੰਜੂ, ਅੱਜ ਕੱਲੀ ਆ ਗਈ?
ਬਸ ਓਦਾਂ ਹੀ ਜਿੱਦਾਂ ਮੇਰਾ ਜੀ ਕੀਤਾ ਬਸ ਮੈਂ ਆ ਗਈ।
ਕੀ ਹੋਇਆ ਤੈਨੂੰ? ਤੇਰਾ ਚਿਹਰਾ ਕਿਉਂ ਉਤਰਿਆ ਹੋਇਆ?
ਤੁਹਾਡੇ ਨਾਲ ਗੱਲ ਨਹੀਂ ਸੀ ਕਰਦੀ ਪਈ ਤੇ ਮੈਂ ਤੁਹਾਨੂੰ ਕਿਹਾ ਮੈਂ ਆ ਕੇ ਦੱਸਦੀ ਆ ਕਿਵੇਂ ਕਿੱਦਾਂ ਕਰਾਉਣਾ ਤੇ ਦੱਸ ਦਾਂਗੀ।
ਹਾਂ। ਹੂੰ ਹਾਂ ਹਾਂ ਬਿਲਕੁਲ।
ਹਰ ਗੱਲ ਇੱਥੇ ਮੈਂ ਦੱਸਦੀ ਹਾਂ ਨਾ, ਸਿਆਣਾ ਪੈਣਾ ਮੈਨੂੰ।
ਹਾਂ।
ਆਪਣਾ ਘਰ ਹਮੇਸ਼ਾ ਸਾਂਭਿਆ ਮੈਂ ਸ਼ੁਰੂ ਤੋਂ।
ਬਿਲਕੁਲ।
ਪਤਾ ਨਹੀਂ ਸਹੁਰਿਆਂ ਨੂੰ ਕੀ ਤਕਲੀਫ ਹੈ, ਮੈਂ ਜਦੋਂ ਕੋਈ ਸਲਾਹ ਦੇਣ ਲੱਗਦੀ ਹੈ, ਜਦੋਂ ਹੁਣ ਤੁਹਾਨੂੰ ਪਤਾ ਨਨਾਣ ਦਾ ਵਿਆਹ ਧਰਿਆ ਹੋਇਆ ਵਾ, ਮੈਂ ਕਿਹਾ ਚਲੋ ਮੈਂ ਨਾਲ ਚੱਲ ਕੇ ਨਾ ਗਹਿਣਾ ਵੀ ਨਾਲ ਲਾ ਕੇ ਬਣਵਾ ਦੇਣੀ ਆ।
ਕੀ ਹੋਇਆ ਹੈ? ਹੂੰ
ਅਕਸਰ ਮੈਂ ਵੀ ਆਪਣੇ ਵਿਆਹ ਦੀ ਆਪੇ ਸਾਰਾ ਕੁਝ ਤਿਆਰ ਕੀਤਾ ਸੀ, ਕਿਹੜਾ ਕਿਸੇ ਨੂੰ ਵਿੱਚ ਪਾਇਆ।
ਹੂੰ ਹੂੰ
ਲੋ ਜੀ, ਉਹ ਕਰੇਂਗੇ ਪ੍ਰਧਾਨਗੀ ਕਹਿੰਦੇ। ਹੁਣ ਜੇ ਮੈਂ ਕੋਈ ਕੰਮ ਕਹਿ ਨਾ ਕਿ ਮਿਸਤਰੀ ਲਵਾਉਣ ਲੱਗੇ ਹੋ ਤੇ ਡਿਜ਼ਾਈਨ ਮੇਰੇ ਕੋਲ ਪੁੱਛ ਲਓ ਕਿ ਅਸੀਂ ਕਮਰੇ ਦੇ ਵਿੱਚ ਅਟੈਚ ਬਾਥਰੂਮ ਨਾ ਬਣਵਾਈਏ, ਸਮੈਲ ਬੜੀ ਕਿਸੇ ਲਈ ਹੁੰਦੀ।
ਹੂੰ
ਹੁਣ ਸਾਡੇ ਵੀ ਤਾਂ ਵੱਖਰੇ ਵੱਖਰੇ ਹੀ ਹੈ, ਬਾਹਰ ਹੀ ਹੈ ਨਾ।
ਵੱਖਰੇ।
ਤੂੰ ਸਲਾਹ ਦੇਣੀ ਸਾਨੂੰ? ਸਾਡੀ ਕੁੜੀ ਹੈਗੀ ਹੈ ਨਾ, ਆਪਣੇ ਦੋਨਾਂ ਕੁੜੀਆਂ ਨੂੰ ਬੁਲਾ ਲੈਂਦੇ ਨੇ।
ਕਿਉਂ, ਕੀ ਗੱਲ, ਕੁੜੀ ਕਿਉਂ ਆਏਗੀ? ਕੀ ਗੱਲ, ਮੇਰੀ ਧੀ ਨੂੰ ਅਕਲ ਨਹੀਂ ਹੈਗੀ?
ਬਸ ਇਹੀ ਤਾਂ ਗੱਲ ਹੈ, ਉਹਨਾਂ ਨੂੰ ਲੱਗਦਾ ਖਰੇ ਮੈਂ ਕਮਲੀ ਆ।
ਗੁਣਾਂ ਦੀ ਗੁਥਲੀ ਹੈ ਮੇਰੀ ਧੀ। ਹੈਂ।
ਹਾਂ, ਉਹਨਾਂ ਨੂੰ ਕੀ ਪਤਾ ਹੋਵੇ, ਹਰ ਗੱਲੇ ਮੈਨੂੰ ਬੋਲਦੇ ਰਹਿੰਦੇ, ਹਰ ਗੱਲੇ ਭਾਬੀ ਮੈਨੂੰ ਬੋਲਦੇ ਰਹਿੰਦੇ ਨੇ। ਦੱਸ, ਮੈਂ ਆਪਣਾ ਇਸ ਘਰ ਨੂੰ ਸਾਰੇ ਕੋਲੋਂ ਸਾਂਭਿਆ ਹੈ। ਤੁਹਾਡੇ ਵਿਆਹ ਤੋਂ ਪਹਿਲਾਂ ਇੱਕ ਇੱਕ ਚੀਜ਼ ਮੈਂ ਕਰਦੀ ਸਾਂ, ਪਰ ਸਹੁਰਿਆਂ ਲਈ ਤਾਂ ਮੈਂ ਸਿਆਣੀ ਰਹਿਣਾ ਹੀ ਨਹੀਂ ਨਾ। ਜੇ ਬੱਚਿਆਂ ਵੱਲੋਂ ਫੈਸਲਾ ਲਿੱਤਾ ਹੈ ਕਿ ਸਕੂਲ ਚੰਗੇ ਪਾ ਦੋ, ਤੂੰ ਦੱਸੇਂਗੀ ਕਿੱਥੇ ਪਾਣੇ ਆ? ਪਲੇ ਤੋਂ ਬਾਅਦ ਹੁਣ ਦੂਜੀ ਜਗ੍ਹਾ ਪੈਣਗੇ। ਉਹ ਤੇਰੀ ਭੂਆ ਇਹਨਾਂ ਦੀ ਆ ਕੇ ਦੱਸੇਗੀ ਨਾ, ਭੂਆ ਪ੍ਰਧਾਨ ਹੈ।
ਲੈ। ਬੱਚੇ ਤੇਰੇ, ਜੇ ਤੇਰੀ ਮਰਜ਼ੀ, ਜਿੱਥੇ ਮਰਜ਼ੀ ਪਾਵੇਂ ਤੂੰ।
ਉਹ ਤੇ ਕਹਿੰਦੇ ਨੇ ਬਸ ਜਿਹੜੀਆਂ ਹੈਗੀਆਂ ਨਾ ਨੂੰਹਾਂ ਘਰ 'ਚ, ਉਹ ਤੇ ਐਵੇਂ ਹੀ ਹੈ, ਕਦੀ ਮੈਨੂੰ ਕਮਲੀ, ਕਦੀ ਬੇਵਕੂਫ, ਕਦੀ ਕੁਝ, ਪਤਾ ਨਹੀਂ ਮੇਰੇ ਕਿੰਨੇ ਕੁ ਨਾਮ ਪਾਏ ਇਹਨਾਂ ਨੂੰ, ਵੱਟ ਚੜਦਾ। ਇਧਰੋਂ ਮੈਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਪੇਕੇ ਜਾ ਕੇ ਵੇਖੋ, ਇੱਕ ਇੱਕ ਚੀਜ਼ ਮੇਰੇ ਹੱਥ ਦੀ ਸਜਾਈ ਹੈ, ਇੰਨੀ ਮੈਨੂੰ ਸਮਝ ਹੈ।
ਬਿਲਕੁਲ, ਮੈਂ ਤਾਂ ਹੁਣ ਵੀ ਕਹਿ ਰਹੀ ਹਾਂ ਵੀ ਅੰਜੂ ਆਂਦੀ ਹੈ ਤੇ ਉਹਨੂੰ ਪੁੱਛਦੇ ਆ।
ਅੱਜ ਤਾਂ ਮੇਰਾ ਮੱਥਾ ਫੜਿਆ ਪਿਆ, ਉਹੋ ਜਿਹਾ ਤੁਹਾਡਾ ਜਵਾਈ ਜਰਾ ਹੀ ਨਾ ਮੇਰਾ ਸਾਥ ਨਹੀਂ ਦਿੰਦਾ। ਭਾਵੇਂ ਬੰਦਾ ਨਾ ਫਰਜ਼ ਉਹਨਾਂ ਦਾ ਨਾਲ ਲੱਗ ਕੇ ਗੱਲ ਕਰਨ ਦਾ। ਤਿੰਨ ਸਾਲ ਹੋ ਗਏ ਨੇ, ਕਿਤੇ ਮਜਾਲ ਆ ਗੱਲ ਕਰ ਜਾਣ ਇੱਕੋ ਗੱਲ, ਉਹ ਮੇਰੀ ਭੈਣ ਆਏਗੀ ਤੇ ਕਰੇਗੀ, ਮੰਮੀ ਨੇ ਉਹਦੇ ਨਾਲ ਹੀ ਸਲਾਹ ਕਰਨੀ ਆ, ਤੈਨੂੰ ਕੀ ਸਮਝ? ਉਹਨਾਂ ਨੂੰ ਕੀ ਪਤਾ ਹੋਵੇ ਮੈਂ ਕਿੰਨੀ ਸਮਝਦਾਰ ਆ।
ਇੱਥੋਂ ਮੰਮੀ ਜੀ ਕਹਿੰਦੇ ਜੇ ਪੇਕਿਆਂ ਦੀ ਸਿਆਣੀ ਤੇ ਸਹੁਰੇ ਘਰੇ ਨਿਆਣੀ।
ਕੀ ਮਤਲਬ ਸੁੱਖ?
ਇਹ ਤਾਂ ਮੰਮੀ ਗੱਲਾਂ ਦਾ ਤੁਹਾਨੂੰ ਪਤਾ ਹੀ ਆ, ਜਦੋਂ ਪ੍ਰੀਤ ਤੁਹਾਨੂੰ ਕੋਈ ਗੱਲ ਕਹਿੰਦੀ ਆ ਜਾਂ ਸੂਟ ਮੰਗਦੀ ਆ, ਕੋਈ ਚੀਜ਼ ਮੰਗਦੀ ਆ, ਉਹਨੂੰ ਤੁਸੀਂ ਏਦਾਂ ਨਿਆਣੀ ਦੱਸਦੇ ਜੇ, ਉਹਦੀ ਹਰ ਗੱਲ ਦੇ ਵਿੱਚ ਤੁਸੀਂ ਰੋਕ ਟੋਕ ਕਰਦੇ ਜੇ। ਹੁਣ ਇਹੋ ਗੱਲ ਅੰਜੂ ਨਾਲ ਹੋਈ ਆ, ਅੰਜੂ ਦਾ ਤੁਹਾਨੂੰ ਬੜਾ ਦੁੱਖ ਲੱਗਾ।
ਪਰ ਸੁੱਖ ਵੇਖ ਨਾ, ਉਹਦੇ ਜੇ ਨਵੀਂ ਵਿਆਹੀ ਆਈ ਹੈ, ਉਹਨੂੰ ਕੀ ਪਤਾ ਕਿਹੜਾ ਕੀ ਕਿੱਦਾਂ ਕਰਨਾ ਕੰਮ।
ਉਹੀ ਨਾ, ਮੈਂ ਕਿਹਾ ਹਲੇ ਸਮਝ ਨਹੀਂ ਹੈਗੀ ਤੇ ਚੱਲ ਕੋਈ ਗੱਲ ਨਹੀਂ ਅੰਜੂ।
ਵੇ ਅੰਜੂ, ਹਰ ਇੱਕ ਨੂੰ ਆਪਣੀ ਆਜ਼ਾਦੀ ਦਿਲ ਦਾ, ਹਰ ਜੀਣ ਦਾ ਹਰ ਇੱਕ ਨੂੰ ਹੱਕ ਵਾ ਆਪਣਾ। ਇਹਨੂੰ ਹਰ ਇੱਕ ਪਾਸੇ ਜੇ ਉਹ ਸੂਟ ਮੰਗਦੀ, ਉਹਨੂੰ ਕਹਿੰਦੇ ਸੂ- ਸੂਟ ਨਹੀਂ ਦੇਣਾ ਲਿਆ ਕੇ, ਜਾਂ ਕੋਈ ਵੀ ਕੰਮ ਹੁੰਦਾ ਜਾਂ ਉਹਦੀ ਮਰਜ਼ੀ ਦਾ ਪੇਂਟ ਕਲਰ ਕੁਛ ਵੀ, ਹਰ ਇੱਕ ਪਾਸੇ ਨੂੰ ਰੋਕ ਟੋਕ ਹੁੰਦੀ ਆ।
ਦੀਦੀ।
ਸੱਚੀ ਭਾਬੀ, ਏਦਾਂ ਹੀ ਹੁੰਦਾ ਹੈ?
ਹਾਂਜੀ, ਜਿੱਦਾਂ ਤੁਸੀਂ ਦੀਦੀ ਆਪਣੇ ਇਸ ਘਰ ਨੂੰ ਸਜਾ ਕੇ ਰੱਖਿਆ ਸੀ ਨਾ ਵਿਆਹ ਤੋਂ ਪਹਿਲਾਂ, ਤੇ ਮੈਂ ਵੀ ਆਪਣੇ ਘਰ ਨਾ ਏਦਾਂ ਹੀ ਸਜਾ ਕੇ ਰੱਖਦੀ ਸੀ, ਤੇ ਮੇਰੇ ਭਰਾ, ਭਰਜਾਈ, ਮੇਰੇ ਪਾਪਾ, ਮੰਮੀ, ਮਤਲਬ ਕਿ ਮੇਰੇ ਗਵਾਂਢ ਸਾਰੇ ਮੇਰੇ ਕੋਲ ਲੈਂਦੇ ਸੀ ਸਲਾਹ, ਤੇ ਇੱਥੇ ਆ ਕੇ ਤੇ ਮੈਂ ਕਮਲੀ ਹੋ ਗਈ ਆ।
ਮੰਮੀ।
ਮੇਰੀ ਗੱਲ ਸੁਣ ਅੰਜੂ, ਇਹਨੂੰ ਨਾ ਹਲੇ ਵਿਆਹ ਨੂੰ ਹੋਇਆ ਥੋੜਾ ਟਾਈਮ, ਮੈਂ ਕਹਿੰਨੀ ਹੌਲੀ ਹੌਲੀ ਇਹਨੂੰ ਸਮਝ ਲੱਗ ਜੂਗੀ, ਇਹਦੀ ਸਲਾਹ ਵੀ ਲਵਾਂਗੇ, ਪਰ ਚਲੋ ਵੇਖ ਤੈਨੂੰ ਜ਼ਿਆਦਾ ਪਤਾ ਹੈ।
ਛੱਡੋ ਮੰਮੀ, ਅੱਜ ਚਲੋ ਬਹਿ ਗਏ ਇਕੱਠੇ ਤੇ ਗੱਲ ਖੁੱਲ ਗਈ, ਨਹੀਂ ਤਾਂ ਮੈਂ ਵੀ ਇਸ ਗੱਲ ਨੂੰ ਕਦੀ ਚਾਨਣ ਨਹੀਂ ਸੀ ਪਾਇਆ। ਮੈਂ ਵੀ ਅੱਗੇ ਹੋ ਕੇ ਫਿਰ ਉਹੀ ਪ੍ਰਧਾਨਗੀਆਂ ਕਰਨ ਨਹੀਂ ਆ ਜੋ ਮੇਰੀਆਂ ਨਨਾਨਾ ਘਰ ਜਾ ਕੇ ਕਰਦੀਆਂ ਨੇ, ਤੇ ਮੇਰੇ 'ਚ ਤਾਂ ਉਹਨਾਂ 'ਚ ਕੋਈ ਫਰਕ ਥੋੜੀ ਰਿਹਾ। ਜਿਵੇਂ ਮੈਂ ਆਪਣੇ ਸਹੁਰੇ ਘਰ ਪੀਸੀ ਪਈ ਆ ਨਾ ਕਮਲੀ ਬਣ ਕੇ, ਉਵੇਂ ਮੇਰੀ ਭਾਬੀ ਪੀਸੀ ਪਈ ਹੈ। ਮੰਮੀ, ਤੁਸੀਂ ਮੈਨੂੰ ਫੋਨ ਕਰਿਆ ਕਰੋ ਰਾਜੀ ਬਾਜੀ ਵਾਸਤੇ, ਕੋਈ ਦੁੱਖ ਸੁੱਖ ਉਂਝ ਖਲੋਵਾਂਗੀ, ਪਰ ਜਦੋਂ ਕੋਈ ਸਲਾਹ ਕਰਨੀ ਹੁੰਦੀ ਨਾ, ਇੱਕ ਮੌਕਾ ਭਾਬੀ ਨੂੰ ਵੀ ਦਿਓ। ਆਖਰ ਉਹਨਾਂ ਦਾ ਘਰ ਹੈ, ਉਹ ਵੀ ਸਾਂਭਣ। ਮਾਪਿਆਂ ਲਈ ਨਾ ਧੀਆਂ ਹਮੇਸ਼ਾ ਸਮਝਦਾਰ ਹੁੰਦੀਆਂ, ਸਿਆਣੀਆਂ ਹੁੰਦੀਆਂ। ਉਹ ਕੋਈ ਵੀ ਕੰਮ ਕਰਨਾ, ਉਹਨਾਂ ਤੋਂ ਵੱਧ ਕੇ ਸਿਆਣੀ ਕੋਈ ਨਹੀਂ ਧੀ ਘਰ 'ਚ। ਨੂੰਹਾਂ ਹੀ ਬਸ ਕਮਲੀਆਂ ਕਮਾਉਂਦੀਆਂ ਕਿ ਇਹਨੂੰ ਤਾਂ ਕੋਈ ਚੱਜ ਹੀ ਨਹੀਂ, ਇਹਨੂੰ ਤਾਂ ਕਿਸੇ ਨੇ ਕੁਝ ਸਿਖਾਇਆ ਹੀ ਨਹੀਂ, ਜਦ ਕਿ ਉਹ ਵੀ ਕਿਸੇ ਘਰ ਦੀ ਧੀ ਹੁੰਦੀਆਂ ਨੇ।
ਚੱਲ ਅੰਜੂ, ਛੱਡ ਸਾਰੀਆਂ ਗੱਲਾਂ, ਚਲੋ ਬਣ ਚੱਲ ਪ੍ਰੀਤ, ਚਾਹ ਬਣਾ ਕੇ ਲਿਆ ਤੇ ਅੰਜੂ ਦਾ ਗੁੱਸਾ ਠੰਡਾ ਕਰ।
ਨਹੀਂ, ਪਰ ਹੁਣ ਪ੍ਰੀਤ, ਇਸ ਘਰ ਨੂੰ ਡੈਕੋਰੇਟ ਤੂੰ ਕਰੇਂਗੀ ਆਪਣੀ ਮਰਜ਼ੀ ਨਾਲ।
ਚਾਹ ਤੇ ਪੀਵਾਂ। ਬਿਲਕੁਲ, ਹਰ ਚੀਜ਼ ਤੁਹਾਨੂੰ ਪੁੱਛੀ ਜਾਏਗੀ। ਤੁਸੀਂ ਪੇਕੇ ਘਰ ਵੀ ਸਿਆਣੇ ਤੇ ਸਹੁਰੇ ਘਰ ਵੀ ਸਿਆਣੇ। ਅਸੀਂ ਇਹ ਚੀਜ਼ ਨਾ
ਸੱਚੀ?
ਸੱਚੀ।
ਖਤਮ ਹੀ ਕਰ ਦੇਣੀ ਆ।
ਤੇ ਸੁੱਖ, ਅੱਜ ਤੂੰ ਨਾਲ ਲੈ ਕੇ ਜਾਈ ਪ੍ਰੀਤ ਨੂੰ ਕੱਪੜੇ ਲੈਣ।
ਤੁਸੀਂ ਸਾਰੇ ਵੀ ਬਿਲਕੁਲ ਲੈ ਕੇ ਜਾਣਾ ਚਾਹੀਦਾ ਹੈ।
ਠੀਕ ਹੈ ਮੰਮੀ ਜੀ।
ਤੁਸੀਂ ਐਗਰੀ ਹੋ? ਦੇਖੋ ਨਾ, ਕੁਝ ਘਰਾਂ ਦੀ ਕੀ ਸਟੋਰੀ ਹੈਗੀ ਹੈ ਕਿ ਧੀਆਂ ਵਿਆਹੀਆਂ ਜਾਂਦੀਆਂ ਨਾ, ਪਰ ਉਹਨਾਂ ਦੀ ਅਹ, ਹਕੂਮਤ ਜਿਹੜੀ ਹੈ ਨਾ, ਉਹ ਚਲਦੀ ਰਹਿੰਦੀ ਹੈ ਕਿ ਲੋ ਜੀ, ਧੀ ਸਾਡੀ ਆਏਗੀ ਤੇ ਫੈਸਲਾ ਹੋਏਗਾ, ਧੀ ਸਾਡੀ ਆਏਗੀ ਤੇ ਇਹ ਕੰਮ ਕੀਤਾ ਜਾਏਗਾ, ਅਸੀਂ ਉਹਦੀ ਸਲਾਹ ਲੈ ਲਈਏ। ਉਹ ਆ ਜਿਹੜੀਆਂ ਘਰ 'ਚ ਲੈ ਕੇ ਆਏ ਉਹ ਇਹ ਕੌਣ ਹੈਗੀਆਂ ਨੇ? ਇਹ ਐਵੇਂ ਨੇ?
ਇਹ ਵੀ ਤਾਂ ਧੀਆਂ ਹੀ ਨੇ।
ਇਹ ਵੀ ਤੇ ਕਿਸੇ ਦੀਆਂ ਧੀਆਂ ਬਣਾ ਕੇ ਘਰ ਵਿੱਚ ਨੂੰਹ ਧੀ ਬਣਾ ਕੇ ਬਿਠਾਇਆ ਨਾ ਤੁਸੀਂ, ਉਹਦੀ ਵੀ ਸਲਾਹ ਲੈ ਲਓ, ਮਾੜੀ ਥੋੜੀ ਦੇਣਗੀਆਂ। ਉਹ ਸਲਾਹ ਲਿੱਤਿਆ ਤੁਹਾਨੂੰ ਕਿਹੜਾ ਬਿੱਲ ਪੈਣਾ? ਮੈਂ ਮੰਨਣੀ ਨਾ ਮੰਨਣੀ ਬਾਅਦ ਦੀ ਗੱਲ ਹੈ,
ਨਾਲੇ ਜਦੋਂ ਤੁਸੀਂ ਰਿਸ਼ਤਾ ਕਰਦੇ ਉਦੋਂ ਕਹਿੰਦੇ ਹੋ ਇਹ ਹੁਣ ਸਾਡੀ ਘਰ ਦੀ ਨੂੰਹ ਨਹੀਂ ਹੋਏਗੀ, ਧੀ ਹੋਏਗੀ, ਤੇ ਧੀ ਵਾਲੇ ਫਰਜ਼ ਤਾਂ ਉਹਨੂੰ ਦਿੰਦੇ ਨੀ, ਹੱਕ ਨਹੀਂ ਦਿੰਦੇ ਸਾਰੇ।
ਬਸ ਦਿੰਦੇ ਨਹੀਂ। ਸੋ ਪੇਕਿਆ ਘਰ ਸਿਆਣੀ ਹੁੰਦੀ ਧੀ, ਤੇ ਸਹੁਰੇ ਘਰ ਆ ਕੇ ਕਮਲੀ ਬਣ ਜਾਂਦੀ, ਨਿਆਣੀ ਬਣ ਜਾਂਦੀ। ਇਹ ਫਿਤਰਤ ਜਿਹੜੀ ਦਿਮਾਗ 'ਚ ਬਿਠਾਈ ਹੈ ਨਾ, ਇਹਨੂੰ ਹਟਾ ਦਿਓ। ਸੋ ਸਟੋਰੀ ਨੂੰ ਧਿਆਨ ਨਾਲ ਦੇਖਣਾ। ਸਟੋਰੀ ਤੁਸੀਂ ਹੁਣ ਤੱਕ ਸਾਰੀ ਦੇਖ ਲਈ ਹੋਏਗੀ, ਮੈਸੇਜ ਮੇਰਾ ਐਂਡ ਤੇ ਹੁੰਦਾ ਹੈ। ਆਪ ਜੀ ਨੂੰ ਬੜੀ ਪਸੰਦ ਵੀ ਆਈ ਹੋਏਗੀ। ਨਵੀਂ ਜੋੜੀ ਅਸੀਂ ਤਿਆਰ ਕੀਤੀ ਸੀ ਇਸ ਸਟੋਰੀ 'ਚ, ਕਿੱਦਾਂ ਦੀ ਲੱਗੀ ਹੋਏਗੀ ਪਲੀਜ਼ ਦੱਸਣਾ ਜ਼ਰੂਰ, ਠੀਕ ਹੈ ਜੀ। ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। ਸਾਡੀ ਇੰਨੀ ਮਹਿੰਗੀ ਬਹੁਤ ਹੀ ਵਧੀਆ ਛੋਟੀ ਜੀ ਬੈਲ ਨੂੰ ਬੈਲ ਮਾਰ ਦਿਆ ਕਰੋ, ਠੀਕ ਹੈ ਜੀ। ਬੈਲ ਕਰੋਗੇ ਤਾਂ ਸਾਰੀਆਂ ਵੀਡੀਓਜ਼ ਤੁਹਾਨੂੰ ਮਿਲਣਗੀਆਂ। ਔਰ ਦੂਸਰੀ ਗੱਲ, ਸ਼ੇਅਰ ਕਰਿਆ ਕਰੋ ਵੀਡੀਓ, ਦੁਨੀਆ ਤੱਕ ਮੈਸੇਜ ਜਾਣਾ ਜ਼ਰੂਰੀ ਹੈ ਕਿ ਨੂੰਹਾਂ ਵੀ ਤੁਹਾਡੀਆਂ ਧੀਆਂ ਨੇ, ਕਹਿ ਕੇ ਤੇ ਲਿਆਂਦੇ ਹੋ ਪਰ ਮੰਨਦੇ ਨਹੀਂ ਤੁਸੀਂ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਾਹ ਤੇ ਪੀਵਾਂਗੇ ਪਰ ਪਬਲਿਕ ਨੂੰ ਇੱਕ ਨਹੀਂ।
ਨਹੀਂ, ਐਤਕੀ ਪ੍ਰੀਤ
ਵੇਖ ਲਓ ਹੁਣ ਹਾਸਾ ਕਢਾਤਾ ਸਾਡਾ, ਵੇਖ ਲਓ।
ਉਹ ਉਹ ਵੀ ਆਪਣੇ ਵੱਲੋਂ ਸੀਂਦੇ ਨੇ ਸਟਾਰਟ।
ਚਲੋ ਚਲੋ।
ਰਾਸ ਨਹੀਂ ਕਿਦਾਂ ਲੱਗੀ।
ਉਹ ਮੈਂ।
ਕੀ ਗੱਲ ਆ, ਨੌ ਸੱਸ ਕੀ ਗੱਲਾਂ ਕਰਦੀਆਂ, ਕਿਹੜੀ ਸਲਾਈ ਪਈਆਂ ਜੇ?
ਕਹਿੰਦੀ ਐ ਸਰਦੀਆਂ ਵਾਲੇ ਸੂਟ ਲੈਣੇ ਹੈਂ, ਤੇ ਇਹਨੂੰ ਬੜਾ ਚੱਜ ਹੈ ਸੂਟ ਲੈਣ ਦਾ।
ਹੂੰ। ਹਾਂਜੀ।
ਤੇ ਮੈਂ ਇਹਨੂੰ ਕਿਹਾ ਕਿ ਅੰਜੂ ਆ ਰਹੀ ਹੈ।